ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla। ਅੱਜ ਗੱਲ ਕਰਾਂਗੇ congress ਦੇ ਉਸ ਤਜਰਬੇ ਦੀ। ਹਾਲਾਂਕਿ ਇਹ ਤਜਰਬਾ ਅਕਾਲੀ ਦਲ ਨੇ ਵੀ ਪਹਿਲਾਂ ਕੀਤਾ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਲਗਾਤਾਰ ਕੀਤਾ ਜਾਂਦਾ ਰਿਹਾ। ਸਿਆਸਤ ਦੇ ਵਿੱਚ ਇੱਕ ਨਵਾਂ ਤਜਰਬਾ ਹੈ ਕਿ ਉਮੀਦਵਾਰਾਂ ਦੇ ਹਲਕੇ ਬਦਲ ਦਿਓ। ਉੱਥੇ ਤਾਂ ਇਹ ਗੱਲ ਸਮਝ ਆਉਂਦੀ ਹੈ ਜਿੱਥੇ ਕਿਸੇ ਪਾਰਟੀ ਦੇ ਲੀਡਰ ਬਹੁਤ ਵੱਡੇ ਕੱਦ ਦੇ ਨੇ, ਬਹੁਤ ਵੱਡੇ ਸੈਲੀਬ੍ਰਿਟੀ ਨੇ, ਪਰ ਕੀ ਪੋਲੀਟੀਕਲ ਪਾਰਟੀਆਂ ਇੱਕ ਸੂਬੇ ਦੇ ਵਿੱਚ ਜਦੋਂ ਆਪਣੇ ਵੱਡੇ ਲੀਡਰਾਂ ਦੇ ਹਲਕੇ ਬਦਲਦੀਆਂ ਨੇ ਤੇ ਕੀ ਉਹਦਾ ਫਾਇਦਾ ਮਿਲ ਸਕਦਾ ਹੈ? ਉਂਝ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਇਹ ਗੱਲ ਚੱਲ ਜਾਂਦੀ ਹੈ, ਨਾਲ ਦੇ ਹਲਕੇ 'ਚ ਕਿਸੇ ਨੂੰ ਲੜਾ ਦਿਓ ਜਾਂ ਇੱਕ ਹਲਕੇ ਤੋਂ ਦੂਸਰੇ ਹਲਕੇ ਦੇ ਵਿੱਚ ਲੜਾ ਦਿਓ, ਪਰ ਲੋਕ ਸਭਾ, ਕਿਉਂਕਿ ਲੋਕ ਸਭਾ 9-9 ਵਿਧਾਨ ਸਭਾ ਹਲਕੇ ਨੇ ਔਰ ਘੱਟੋ ਘੱਟ 10-10, 11-11 ਲੱਖ ਤੋਂ ਜ਼ਿਆਦਾ ਵੋਟਰ ਨੇ। ਹੁਣ congress ਨੇ ਇਸ ਵਾਰ punjab 'ਚ ਕੁਝ ਇਸੇ ਤਰ੍ਹਾਂ ਦਾ ਤਜਰਬਾ ਕੀਤਾ। ਕਈ ਵੱਡੇ ਲੀਡਰ ਨੇ ਜਿਹੜੇ ਉਹਨਾਂ ਦੇ ਹਲਕੇ ਬਦਲੇ ਗਏ ਨੇ। ਸੁਖਪਾਲ ਖਹਿਰਾ ਆਜ਼ਾਦ ਤੌਰ ਤੇ ਆਪਣੀ ਪਾਰਟੀ 'ਚੋਂ ਬਠਿੰਡੇ ਲੜੇ ਸੀ, ਪਰ ਉਹ ਵਿਧਾਇਕ ਭੁਲੱਥ ਦੇ ਹੀ ਸੀ। ਹੁਣ ਸੁਖਪਾਲ ਖਹਿਰਾ ਨੂੰ ਕਪੂਰਥਲਾ ਜ਼ਿਲ੍ਹੇ ਤੋਂ ਲੋਕ ਸਭਾ ਸੀਟ ਖਡੂਰ ਸਾਹਿਬ ਤੋਂ ਸਿੱਧਾ ਸੰਗਰੂਰ ਭੇਜ ਦਿੱਤਾ ਗਿਆ ਔਰ ਇਹ ਕਾਫੀ ਜ਼ਿਆਦਾ ਫਾਸਲਾ ਹੈ। ਬੋਲੀ ਦਾ ਵੀ ਬਹੁਤ ਜ਼ਿਆਦਾ ਫਰਕ ਹੈ, ਜ਼ੁਬਾਨ ਦਾ, ਰਹਿਣ ਸਹਿਣ ਦਾ ਫਰਕ ਹੈ। punjab 'ਚ ਹਰ 60-65 ਕਿਲੋਮੀਟਰ ਤੋਂ ਬਾਅਦ ਜ਼ੁਬਾਨ ਬਦਲ ਜਾਂਦੀ ਹੈ, ਬੋਲੀ ਬਦਲ ਜਾਂਦੀ ਹੈ, ਰੀਤੀ ਰਿਵਾਜ ਬਦਲ ਜਾਂਦੇ ਨੇ। ਹੁਣ ਵਿਜੇ ਇੰਦਰ ਸਿੰਗਲਾ ਨੂੰ ਸੰਗਰੂਰ ਤੋਂ ਸਿੱਧੇ ਭੇਜ ਦਿੱਤਾ ਗਿਆ ਹੈ ਸ਼੍ਰੀ ਅਨੰਦਪੁਰ ਸਾਹਿਬ। ਰਾਜਾ ਵੜਿੰਗ ਨੂੰ ਗਿੱਦੜਬਾਹਾ ਤੋਂ ਸਿੱਧਾ ਭੇਜ ਦਿੱਤਾ ਗਿਆ ਲੁਧਿਆਣਾ। ਚਰਨਜੀਤ ਚੰਨੀ ਨੂੰ ਚਮਕੌਰ ਸਾਹਿਬ ਤੋਂ ਭੇਜ ਦਿੱਤਾ ਗਿਆ ਜਲੰਧਰ। ਇਹ ਕੁਝ ਵੱਡੇ ਤਜਰਬੇ ਇਸ ਵਾਰ punjab 'ਚ congress ਨੇ ਕੀਤੇ ਨੇ। ਹੁਣ ਇਹਨਾਂ ਤਜਰਬਿਆਂ ਦਾ punjab ਦੀ congress ਦੀ ਸਿਆਸਤ ਨੂੰ ਜਾਂ congress ਪਾਰਟੀ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਫਾਇਦਾ ਹੋਏਗਾ ਜਾਂ ਇਹਦਾ ਨੁਕਸਾਨ ਹੋ ਸਕਦਾ ਹੈ? ਹੁਣ ਅਗਰ ਅਸੀਂ ਇਹਦੇ ਤੇ ਵੱਖ-ਵੱਖ ਪੁਆਇੰਟਸ ਅਗਰ ਅਸੀਂ ਡਿਸਕਸ ਕਰੀਏ, ਹੁਣ congress ਇਸ ਵਕਤ ਸਭ ਤੋਂ ਵੱਡੀ ਕਮੀ ਹੈ ਜਿਹੜੀ ਉਹ ਹੈ ਸਟਾਰ ਪ੍ਰਚਾਰਕਾਂ ਦੀ। ਰਾਜਾ ਵੜਿੰਗ punjab congress ਦੇ ਪ੍ਰਧਾਨ ਨੇ, ਖੁਦ ਚੋਣ ਲੜ ਰਹੇ ਨੇ। ਪ੍ਰਤਾਪ ਬਾਜਵਾ ਉਹਨਾਂ ਦਾ ਬਿਆਨ ਆ ਗਿਆ ਕਿ ਮੈਂ ਲੁਧਿਆਣੇ ਮਕਾਨ ਦੇਖ ਰਿਹਾ, ਮੈਂ ਆਪ ਲੁਧਿਆਣੇ ਚੱਲਿਆ। ਹੁਣ ਪ੍ਰਤਾਪ ਬਾਜਵਾ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਵਿਧਾਇਕ ਨੇ, ਉੱਥੇ ਸੁਖਜਿੰਦਰ ਰੰਧਾਵਾ ਉਮੀਦਵਾਰ ਨੇ, ਪ੍ਰਤਾਪ ਬਾਜਵਾ ਲੀਡਰ ਆਫ ਓਪੋਜੀਸ਼ਨ ਨੇ। ਸੋ ਪ੍ਰਤਾਪ ਬਾਜਵਾ ਆਪਣਾ ਗ੍ਰਹਿ ਹਲਕਾ ਜ਼ਿਲ੍ਹਾ ਛੱਡ ਦੇਣਗੇ ਤੇ ਲੁਧਿਆਣੇ ਆ ਜਾਣਗੇ, ਇੱਥੇ ਮਕਾਨ ਲੱਭ ਰਹੇ ਨੇ, ਫਿਰ ਉਹ ਲੁਧਿਆਣੇ ਚੋਂ ਬੈਠ ਕੇ ਚੋਣ ਪ੍ਰਚਾਰ ਕਰਨਗੇ ਪੂਰੇ punjab 'ਚ ਵੱਖ-ਵੱਖ ਥਾਵਾਂ ਤੇ। ਰਾਜਾ ਵੜਿੰਗ ਉਹਨਾਂ ਦਾ ਦਾਅਵਾ ਸੀ ਕਿ ਮੈਂ ਚੋਣ ਨਹੀਂ ਲੜਨੀ, 13 ਦੇ 13 ਲੋਕ ਸਭਾ ਉਮੀਦਵਾਰਾਂ ਲਈ ਮੈਂ ਪ੍ਰਚਾਰ ਕਰਨਾ ਹੈ, ਮੈਂ ਪਾਰਟੀ ਦਾ ਪ੍ਰਧਾਨ ਹਾਂ, ਮੇਰੀ ਜ਼ਿੰਮੇਵਾਰੀ 13 ਦੀਆਂ 13 ਸੀਟਾਂ ਤੇ ਰਿਜ਼ਲਟ ਦਿਵਾਉਣ ਦੀ ਹੈ।
ਹੁਣ ਪ੍ਰਤਾਪ ਬਾਜਵਾ ਕਹਿੰਦੇ ਮੈਂ ਰਾਜਾ ਵੜਿੰਗ ਨੂੰ ਜਿਤਾਉਣਾ ਹੈ ਕਿਉਂਕਿ ਰਵਨੀਤ ਬਿੱਟੂ ਨੂੰ ਅਸੀਂ ਹਰਾਉਣਾ ਹੈ। ਰਵਨੀਤ ਬਿੱਟੂ ਨੱਕ ਦਾ ਸਵਾਲ ਬਣ ਗਿਆ congress ਪਾਰਟੀ ਲਈ ਵੀ। ਜੇ ਕਿਤੇ ਰਵਨੀਤ ਬਿੱਟੂ ਜਿੱਤ ਗਿਆ, ਪ੍ਰਤਾਪ ਬਾਜਵਾ ਜੀ ਲਗਾਤਾਰ ਕਹਿ ਚੁੱਕੇ ਨੇ ਕਿ ਮੈਂ ਸਿਆਸਤ ਛੱਡ ਦੂੰਗਾ। ਹੁਣ ਪ੍ਰਤਾਪ ਬਾਜਵਾ ਜੀ ਨੇ ਰਵਨੀਤ ਬਿੱਟੂ ਨੂੰ ਹਰਾ ਕੇ ਆਪਣੀ ਸਿਆਸਤ ਵੀ ਬਚਾਉਣੀ ਹੈ ਤੇ ਰਾਜਾ ਵੜਿੰਗ ਜੀ ਨੂੰ ਵੀ ਜਿਤਾਉਣਾ ਹੈ। ਇਹਦਾ ਮਤਲਬ ਹੈ ਪੰਜਾਬ 'ਚ congress ਦੇ ਸੰਗਠਨ ਦੇ ਦੋਵੇਂ ਵੱਡੇ ਲੀਡਰ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਜੀ, ਇਹ ਦੋਵੇਂ ਤਾਂ ਹੁਣ ਲੁਧਿਆਣੇ ਤੱਕ ਸੀਮਤ ਹੋ ਗਏ। ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਹਲਕੇ ਤੋਂ ਭੇਜ ਦਿੱਤੇ ਗਏ ਨੇ ਜਲੰਧਰ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੀ ਚਮਕੌਰ ਸਾਹਿਬ ਹਲਕਾ ਆਉਂਦਾ। ਸ਼੍ਰੀ ਅਨੰਦਪੁਰ ਸਾਹਿਬ ਆ ਗਏ ਵਿਜੇਇੰਦਰ ਸਿੰਗਲਾ, ਜਿਹੜੇ ਬਾਹਰੀ ਨੇ। ਵਿਜੇਇੰਦਰ ਸਿੰਗਲਾ ਅਨੰਦਪੁਰ ਸਾਹਿਬ ਲਈ ਬਾਹਰੀ ਨੇ। ਹੁਣ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਪਹਿਲਾਂ ਰਹਿ ਚੁੱਕੇ ਵੱਡੇ ਆਗੂ ਨੇ ਚਰਨਜੀਤ ਚੰਨੀ ਜੀ, ਉਹਨਾਂ ਨੂੰ ਜਲੰਧਰ ਭੇਜਤਾ। ਹੁਣ ਵਿਜੇਇੰਦਰ ਸਿੰਗਲਾ ਜਲੰਧਰ ਅਨੰਦਪੁਰ ਸਾਹਿਬ 'ਚ ਬਿਲਕੁਲ ਨਵੇਂ ਨੇ, ਚੰਨੀ ਸਾਹਿਬ ਹੈ ਨਹੀਂ। ਇਸੇ ਤਰ੍ਹਾਂ ਜਲੰਧਰ 'ਚ ਚਰਨਜੀਤ ਚੰਨੀ ਜੀ ਜਲੰਧਰ ਆ ਗਏ, ਵੱਡਾ ਚਿਹਰਾ ਹੈ। ਚਲੋ ਚਰਨਜੀਤ ਚੰਨੀ ਉਹਨਾਂ ਦੀ ਤਾਂ ਪੋਲੀਟੀਕਲ ਸਰਗਰਮੀ ਵੀ ਰਹੀ ਹੈ ਜਲੰਧਰ 'ਚ ਬਤੌਰ ਮੁੱਖ ਮੰਤਰੀ, ਔਰ ਉਹ ਧਾਰਮਿਕ ਸਰਗਰਮੀ ਵੀ ਹੈ, ਵੱਖ-ਵੱਖ ਧਾਰਮਿਕ ਥਾਵਾਂ ਨਾਲ ਜਲੰਧਰ 'ਚ ਚਰਨਜੀਤ ਚੰਨੀ ਜੀ ਜੁੜੇ ਨੇ। ਪਰ ਚੌਧਰੀ ਪਰਿਵਾਰ ਚਲਿਆ ਗਿਆ। ਹੁਣ ਪ੍ਰਗਟ ਸਿੰਘ ਇਸੇ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਜਾਂ ਲੁਧਿਆਣੇ 'ਚ ਚੋਣ ਨਹੀਂ ਲੜਨਾ ਚਾਹੁੰਦੇ ਸੀ ਕਿਉਂਕਿ ਚਰਨਜੀਤ ਚੰਨੀ ਉਹਨਾਂ ਨੇ ਇਕੱਲੇ ਪੈ ਜਾਣਾ ਸੀ, ਵਿਕਰਮ ਚੌਧਰੀ ਬਾਗੀ ਹੋ ਗਏ। ਇਹ ਸਥਿਤੀਆਂ ਚਰਨਜੀਤ ਚੰਨੀ ਉਹਨਾਂ ਦੇ ਲਈ ਤਾਂ ਔਖੀਆਂ ਬਣੀਆਂ ਨੇ, ਵਿਜੇਇੰਦਰ ਸਿੰਗਲਾ ਲਈ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹਦੇ ਨਾਲ ਚੁਣੌਤੀ ਬਣਨੀ ਹੈ। ਔਰ ਗੁਰਦਾਸਪੁਰ 'ਚ ਅਗਰ ਪ੍ਰਤਾਪ ਬਾਜਵਾ ਨਹੀਂ ਹੋਣਗੇ ਤੇ ਸੁਖਜਿੰਦਰ ਰੰਧਾਵਾ ਉਹਨਾਂ ਦੇ ਲਈ ਇਕੱਲੇ ਚੋਣ ਲੜਨਾ ਡੇਰਾ ਬਾਬਾ ਨਾਨਕ ਦੇ, ਭਾਵੇਂ ਸੁਖਜਿੰਦਰ ਰੰਧਾਵਾ ਵਿਧਾਇਕ ਨੇ, ਭਾਵੇਂ ਪ੍ਰਭਾਰੀ ਨੇ ਰਾਜਸਥਾਨ ਦੇ, ਰਾਜਸਥਾਨ ਦੀ ਚੋਣ ਉਹਨਾਂ ਦੇ ਹਲਕਿਆਂ ਦੀ ਲਗਭਗ ਸਾਰੀ ਮੁੱਕ ਗਈ, ਪਰ ਸੁਖਜਿੰਦਰ ਰੰਧਾਵਾ ਜੀ ਤਾਂ ਇਕੱਲੇ ਰਹਿ ਗਏ, ਪ੍ਰਤਾਪ ਬਾਜਵਾ ਜੀ ਨਹੀਂ ਨੇ। ਉਂਝ ਉੱਥੇ ਤ੍ਰਿਪਤ ਬਾਜਵਾ ਨੇ, ਬਰਿੰਦਰਮੀਤ ਪਾੜਾ ਨੇ। ਕੱਲ ਸੁਖਜਿੰਦਰ ਰੰਧਾਵਾ ਸਿੱਧੇ ਬਰਿੰਦਰਮੀਤ ਪਾੜਾ ਉਹਨਾਂ ਦੇ ਘਰ ਵੀ ਪਹੁੰਚੇ, ਵਾਹਵਾ ਰਸ਼ ਸੀ, ਰੰਧਾਵਾ ਜੀ ਨੂੰ welcome ਵੀ ਕੀਤਾ ਗਿਆ। ਲੁਧਿਆਣਾ 'ਚ ਰਾਜਾ ਵੜਿੰਗ ਅੱਜ ਲੁਧਿਆਣਾ ਪਹੁੰਚ ਰਹੇ ਨੇ। ਰਾਜਾ ਵੜਿੰਗ ਉਹਨਾਂ ਦਾ ਅੱਜ ਰੋਡ ਸ਼ੋਅ ਹੈ, ਰਾਜਾ ਵੜਿੰਗ ਵੀ ਅੱਜ ਲੁਧਿਆਣਾ ਆ ਜਾਣਗੇ ਔਰ ਪ੍ਰਤਾਪ ਬਾਜਵਾ ਜੀ ਨੇ ਵੀ ਇੱਕ ਅੱਧੇ ਦਿਨ 'ਚ ਸਮਾਨ ਲੈ ਕੇ ਲੁਧਿਆਣੇ ਆ ਜਾਣਾ। ਹੁਣ ਸੰਗਰੂਰ 'ਚ ਦਲਬੀਰ ਗੋਲਡੀ ਛੱਡ ਗਏ ਕੱਲ, aam aadmi ਪਾਰਟੀ 'ਚ ਚਲੇ ਗਏ। ਵਿਜੇ ਇੰਦਰ ਸਿੰਗਲਾ ਸਾਹਿਬ ਨੇ ਚਲੇ ਜਾਣਾ ਸ਼੍ਰੀ ਅਨੰਦਪੁਰ ਸਾਹਿਬ, ਅੱਜ ਕੱਲ੍ਹ 'ਚ ਉਹ ਵੀ ਚਲੇ ਜਾਣਗੇ ਆਪਣਾ ਸਮਾਨ ਲੈ ਕੇ। ਤੇ ਉਮੀਦਵਾਰਾਂ ਦੀ ਜਿਹੜੀ ਇਹ ਅਦਲਾ ਬਦਲੀ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਸਾਰੇ ਉਮੀਦਵਾਰਾਂ ਲਈ ਮੁਸ਼ਕਲ ਸਾਬਤ ਹੋ ਸਕਦੀ ਹੈ। ਚਾਹੀਦਾ ਤਾਂ ਇਹ ਸੀ ਕਿ congress ਪਾਰਟੀ ਆਪਣੇ ਜਿਹੜੇ ਦੋ ਵੱਡੇ ਚਿਹਰੇ ਨੇ, ਰਾਜਾ ਵੜਿੰਗ ਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਤੇ ਦਵਿੰਦਰ ਯਾਦਵ ਇਹਨਾਂ ਦੇ ਪ੍ਰਭਾਰੀ, ਇਹਨਾਂ ਤਿੰਨਾਂ ਦੀ ਟੀਮ ਨੂੰ ਪੂਰੇ ਪੰਜਾਬ 'ਚ ਚੋਣ ਪ੍ਰਚਾਰ ਦੇ ਲਈ ਰੱਖਦੀ। ਜਿੱਥੇ ਵੀ ਜਿਸ ਵੀ ਲੋਕ ਸਭਾ ਹਲਕੇ ਦੇ ਵਿੱਚ ਪਾਰਟੀ ਦਾ ਪ੍ਰਧਾਨ ਜਾਂਦਾ ਹੈ, ਉੱਥੇ ਸੰਗਠਨ ਦੇ ਸਾਰੇ ਲੋਕ ਐਕਟਿਵ ਹੋ ਜਾਂਦੇ ਨੇ ਕਿਉਂਕਿ ਸੂਬੇ ਦਾ ਪ੍ਰਧਾਨ ਆਇਆ ਹੁੰਦਾ ਹੈ। ਹੁਣ ਰਾਜਾ ਵੜਿੰਗ ਲੁਧਿਆਣੇ 'ਚ ਆਪਣੀ ਸੀਟ ਤੇ ਮਿਹਨਤ ਕਰਨਗੇ, ਰਵਨੀਤ ਬਿੱਟੂ ਨੂੰ ਹਰਾਉਣਗੇ ਜਾਂ ਉਹ ਦੂਸਰੇ ਲੋਕ ਸਭਾ ਮੈਂਬਰਾਂ ਦੇ ਲਈ ਪ੍ਰਚਾਰ ਕਰਨਗੇ।
ਦਿਨ ਰਹਿ ਗਏ ਨੇ ਪੂਰੇ 30, 30 ਤੋਂ ਵੀ ਘੱਟ, ਕਿਉਂਕਿ 48 ਘੰਟੇ ਪਹਿਲਾਂ ਹੀ, 72 ਘੰਟੇ ਪਹਿਲਾਂ ਹੀ ਚੋਣ ਪ੍ਰਚਾਰ ਬੰਦ ਹੋ ਜਾਂਦਾ। ਇਹ ਮੰਨ ਕੇ ਚੱਲੀਏ ਕਿ 7 ਮਈ ਨੂੰ ਨੋਟੀਫਿਕੇਸ਼ਨ ਹੈ ਪੰਜਾਬ 'ਚ ਚੋਣਾਂ ਦਾ ਔਰ 14 ਮਈ ਨੂੰ ਨਾਮਜ਼ਦਗੀ ਦਾਖਲ ਕਰਨੇ ਨੇ। 2-3 ਦਿਨ ਕਾਨੂੰਨੀ ਕੰਮਾਂ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨ, ਭਰਨ, ਉਹਨਾਂ ਦੇ ਵਿੱਚ ਵੀ ਲੱਗਦੇ ਨੇ। ਸੋ ਦਿਨ ਦੇਖਿਆ ਜਾਵੇ ਤੇ 2 ਅਪ੍ਰੈਲ 'ਚ ਅਸੀਂ ਆ ਗਏ ਹਾਂ। ਦੇਖਿਆ ਜਾਵੇ ਤੇ ਸਿਰਫ 25, 26 ਜਾਂ 27 ਦਿਨ ਵੱਧ ਤੋਂ ਵੱਧ ਮੰਨ ਕੇ ਚੱਲੀਏ, 28 ਕਹਿ ਲਓ, ਚਲੋ ਕੁੱਲ 28 ਦਿਨ ਨੇ। ਹੁਣ 28 ਦਿਨਾਂ ਦੇ ਵਿੱਚ ਅਗਰ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਅਗਰ ਉਹ ਇੱਕ ਇੱਕ ਦਿਨ ਵੀ ਦੂਜੇ ਹਲਕਿਆਂ ਨੂੰ ਦਿੰਦੇ ਤੇ 13 ਦਿਨ ਨਿਕਲ ਜਾਣੇ ਸੀ। ਹੁਣ ਉਹਨਾਂ ਨੂੰ ਅਗਰ ਉਹ ਅੱਧਾ ਅੱਧਾ ਦਿਨ ਦੂਜੇ ਹਲਕਿਆਂ ਨੂੰ ਦੇਣਗੇ ਤੇ ਫਿਰ ਉਹ ਆਪਣਾ ਚੋਣ ਪ੍ਰਚਾਰ ਕਿਵੇਂ ਕਰਨਗੇ? ਸੋ ਰਾਜਾ ਵੜਿੰਗ ਦੇ ਲਈ ਵੀ ਇਹ ਬਹੁਤ ਵੱਡੀ ਚੁਣੌਤੀ ਹੋਏਗੀ ਕਿ ਆਪਣੀ ਚੋਣ ਵੀ ਲੜਨੀ, ਰਵਨੀਤ ਬਿੱਟੂ ਨੂੰ ਹਰਾ ਕੇ ਪਾਰਟੀ ਦੀ ਸਿਆਸੀ ਇੱਜ਼ਤ ਵੀ ਬਰਕਰਾਰ ਰੱਖਣੀ, ਪ੍ਰਤਾਪ ਬਾਜਵਾ ਜੀ ਦੀ ਵੀ ਗੱਲ ਰਹਿ ਜੇ ਔਰ ਰਵਨੀਤ ਬਿੱਟੂ ਜਿੱਤੇ ਨਾ, ਇਹ ਕੋਸ਼ਿਸ਼ ਤਾਂ ਹੈ। ਸ਼੍ਰੀ ਅਨੰਦਪੁਰ ਸਾਹਿਬ ਵੀ ਇਹੀ ਸਥਿਤੀ ਰਹਿਣੀ ਤੇ ਸੁਖਪਾਲ ਖਹਿਰਾ ਦੀ ਵੀ ਇਹੀ ਸਥਿਤੀ ਰਹਿਣੀ। ਮੈਨੂੰ ਇਹ ਲੱਗਦਾ ਕਿ ਇਹਦੇ ਨਾਲ congress ਪਾਰਟੀ ਜ਼ਿਆਦਾ ਧਿਆਨ ਕੇਂਦਰਿਤ ਨਹੀਂ ਕਰ ਪਾਏਗੀ ਆਪਣੀਆਂ ਆਪਣੀਆਂ ਸੀਟਾਂ ਤੇ। ਔਰ ਸਾਰੇ ਲੀਡਰ ਕਿਉਂਕਿ ਬਾਹਰੋਂ ਭੇਜੇ ਗਏ ਨੇ, ਭਾਵੇਂ ਸਾਰੇ ਲੀਡਰ ਵੱਡੇ ਨੇ, ਪਰ congress ਪਾਰਟੀ ਦਾ ਸੰਗਠਨ ਉਸ ਤਰ੍ਹਾਂ ਕੰਮ ਨਹੀਂ ਕਰਦਾ ਕਿ ਅਗਰ ਬਾਹਰੋਂ ਕੋਈ ਲੀਡਰ ਭੇਜੇ ਜਾਣੇ ਹੋਣ ਤੇ ਪਾਰਟੀ ਦੇ ਵਿੱਚੋਂ ਹਰ ਪਾਸਿਓਂ welcome ਹੋਵੇ। ਦੇਖੋ, ਵਿਰੋਧ ਲੁਧਿਆਣੇ 'ਚ ਵੀ ਹੋਇਆ ਰਾਜਾ ਵੜਿੰਗ ਦਾ, ਸੁਖਪਾਲ ਖਹਿਰਾ ਦਾ ਖੁੱਲ੍ਹ ਕੇ ਵਿਰੋਧ ਹੋਇਆ, ਦਲਬੀਰ ਗੋਲਡੀ ਪਾਰਟੀ ਛੱਡ ਗਏ, ਜਲੰਧਰ 'ਚ ਖੁੱਲ੍ਹ ਕੇ ਵਿਰੋਧ ਹੋਇਆ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਭਾਵੇਂ ਬਲਬੀਰ sidhu ਨੇ, ਉਹ ਪਹਿਲਾਂ ਹੀ bjp 'ਚੋਂ ਜਾ ਕੇ ਮੁੜ ਕੇ ਆਏ ਨੇ, ਹੁਣ ਉਹ ਤਾਂ ਕਾਹਦਾ ਵਿਰੋਧ ਕਰਨਗੇ? ਪਰ ਰਾਣਾ ਗੁਰਜੀਤ ਅਗਰ ਸਰਗਰਮ ਨਾ ਹੋਏ ਸ਼੍ਰੀ ਅਨੰਦਪੁਰ ਸਾਹਿਬ, ਉਹਦੇ 'ਚ ਵੀ ਦਿੱਕਤ ਹੈ ਵਿਜੇ ਇੰਦਰ ਸਿੰਗਲਾ ਦੇ ਲਈ। ਔਰ ਜਿਹੜੇ ਸਥਾਨਕ ਲੀਡਰ ਨੇ, ਭਾਵੇਂ ਵਰਿੰਦਰ ਢਿੱਲੋਂ ਨੇ, ਉਹ ਖੁਦ ਦੋ ਵਾਰ ਚੋਣ ਹਾਰੇ ਨੇ ਵਰਿੰਦਰ ਢਿੱਲੋਂ, ਭਾਵੇਂ ਰਾਣਾ ਕੇਪੀ ਨੇ, ਸਾਬਕਾ ਸਪੀਕਰ ਨੇ, ਉਹ ਨੇ ਉੱਥੇ, ਇਹ ਤਾਂ ਮਿਹਨਤ ਕਰਨਗੇ, ਵਰਿੰਦਰ ਢਿੱਲੋਂ ਵੀ ਕਰਨਗੇ, ਰਾਣਾ ਕੇਪੀ ਵੀ ਕਰਨਗੇ, ਪਰ ਵਿਜੇ ਇੰਦਰ ਸਿੰਗਲਾ ਦੇ ਲਈ ਲਗਭਗ 27-28 ਦਿਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਰਗਾ ਵੱਡਾ ਹਲਕਾ ਕਵਰ ਕਰਨਾ, ਸਾਰੇ ਲੋਕਾਂ ਨੂੰ ਮਿਣ ਲੈਣਾ, ਔਰ ਜਦੋਂ ਪ੍ਰਧਾਨ ਖੁੱਲ੍ਹ ਕੇ ਉਪਲਬਧ ਨਹੀਂ ਹੋਣਾ ਤੇ ਸੰਗਠਨ congress ਦਾ ਕਿਵੇਂ ਕੰਮ ਕਰੂਗਾ? ਜਿਹੜੇ ਵੱਖ-ਵੱਖ ਪੋਲੀਟੀਕਲ ਮਾਹਰ ਨੇ, ਉਹ ਵੀ ਇਹ ਗੱਲ ਮੰਨਦੇ ਨੇ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਤਾਂ ਇਸ ਤਰ੍ਹਾਂ ਦੇ ਤਜਰਬੇ ਕੰਮ ਕਰ ਜਾਂਦੇ ਨੇ, ਪਰ ਲੋਕ ਸਭਾ ਚੋਣਾਂ ਦੇ ਵਿੱਚ ਇਹ ਤਜਰਬੇ ਕੰਮ ਕਰਨਗੇ, ਇਹ ਬਹੁਤ ਔਖਾ ਹੈ। ਪਰ ਇਹ ਵੀ ਉਸ ਵੇਲੇ ਜਦੋਂ ਚਾਰ ਕੋਣੀਆਂ ਟੱਕਰਾਂ ਨੇ, ਪੰਜ ਪੰਜ ਕੋਣੀ ਟੱਕਰ ਵੀ ਹੈ ਕਈ ਜਗ੍ਹਾ ਤੇ। ਜਲੰਧਰ ਵਰਗੇ ਸ਼ਹਿਰ 'ਚ 6 ਵੱਡੇ ਦਾਅਵੇਦਾਰ ਨੇ, ਸ਼੍ਰੀ ਅਨੰਦਪੁਰ ਸਾਹਿਬ 'ਚ ਚਾਰ ਪਾਰਟੀਆਂ ਤਾਂ ਘੱਟੋ ਘੱਟ ਨੇ, ਪੰਜਵੀਂ ਬਹੁਜਨ ਸਮਾਜ ਪਾਰਟੀ ਵੀ ਹੈ। ਇਸੇ ਤਰ੍ਹਾਂ ਸੰਗਰੂਰ ਦੇ ਵਿੱਚ ਤਾਂ 6-7 ਕਹਿ ਲਓ, ਕਿਉਂਕਿ ਸਿਮਰਨਜੀਤ ਸਿੰਘ ਮਾਨ ਮੌਜੂਦਾ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। ਸੋ ਜਿਹੜੇ congress ਪਾਰਟੀ ਨੇ ਇਹ ਫੈਸਲੇ ਕੀਤੇ ਨੇ, ਵੱਡੇ ਵੱਡੇ ਲੀਡਰਾਂ ਦੀਆਂ ਟਿਕਟਾਂ ਬਦਲੀਆਂ ਨੇ, ਉਹਦੇ ਨਾਲ congress ਪਾਰਟੀ ਕੀ ਆਪਣਾ ਚੋਣ ਪ੍ਰਚਾਰ ਸਹੀ ਤਰੀਕੇ ਨਾਲ ਚਲਾ ਲਏਗੀ? ਪ੍ਰਤਾਪ ਬਾਜਵਾ ਜਾਂ ਰਾਜਾ ਵੜਿੰਗ ਸਾਰੀਆਂ ਸੀਟਾਂ ਤੇ ਬਰਾਬਰ ਸਮਾਂ ਦੇ ਸਕਣਗੇ? ਇਹ ਹਾਲ ਦੀ ਘੜੀ ਔਖਾ ਲੱਗਦਾ ਹੈ, ਪਰ ਇੰਤਜ਼ਾਰ ਤਾਂ ਸਾਨੂੰ ਕਰਨਾ ਪਏਗਾ ਕਿ ਨਤੀਜੇ ਕਦੋਂ ਆਉਂਦੇ ਨੇ 4 ਜੂਨ ਨੂੰ। ਉਸ ਤੋਂ ਬਾਅਦ ਹੀ ਅਸੀਂ ਇਸ ਨਤੀਜੇ ਤੇ ਪਹੁੰਚਾਂਗੇ ਕਿ ਇਹਨਾਂ ਚਾਰਾਂ ਦੇ ਵਿੱਚੋਂ congress ਪਾਰਟੀ ਨੇ ਕੀ ਖੱਟਿਆ ਤੇ ਕੀ ਗੁਆਇਆ। ਪਰ ਇਹ ਨਵਾਂ ਚੱਲਣ ਹੈ ਹਲਕੇ ਬਦਲਣ ਦਾ। ਇਹ ਉਸ ਵੇਲੇ ਤਾਂ ਕਾਮਯਾਬ ਹੋ ਜਾਂਦਾ ਜਦੋਂ ਪਾਰਟੀਆਂ ਬਹੁਤ ਜ਼ਿਆਦਾ ਸੰਗਠਿਤ ਨੇ, ਜਿਵੇਂ aam aadmi ਪਾਰਟੀ ਦਾ ਢਾਂਚਾ ਕੰਮ ਕਰਦਾ ਜਿੱਥੇ ਕੋਈ ਬਗਾਵਤ ਨਹੀਂ ਹੋਈ, ਜਿਵੇਂ ਭਾਰਤੀ ਜਨਤਾ ਪਾਰਟੀ ਦਾ ਢਾਂਚਾ ਕੰਮ ਕਰਦਾ ਜਿੱਥੇ ਮਾੜੀ ਮੋਟੀ ਬਗਾਵਤ ਹੋਈ, ਪਰ congress ਦੇ ਵਿੱਚ ਤਾਂ ਖੁੱਲ੍ਹੀ ਬਗਾਵਤ ਹੈ। ਔਰ punjab 'ਚ ਦੂਜੀਆਂ ਪੋਲੀਟੀਕਲ ਪਾਰਟੀਆਂ ਨੇ ਤੇ congress ਦੇ ਲੀਡਰ ਇੰਜ ਲੁੱਟੇ ਨੇ ਜਿਵੇਂ ਬਸੰਤ ਵਾਲੇ ਦਿਨ ਬੱਚੇ ਕੱਟੇ ਹੋਏ ਪਤੰਗ ਲੁੱਟਦੇ ਨੇ। ਸੋ ਇਸ ਕਰਕੇ ਇਹ ਜਿਹੜਾ ਚਲਨ ਹੈ, ਇਸ ਵਾਰ ਦੇ ਚੋਣ ਨਤੀਜੇ ਇਸ ਚਲਨ ਦੇ ਉੱਤੇ ਵੀ ਸਾਨੂੰ ਖੋਜ ਰਿਪੋਰਟ ਦੀ ਤਰ੍ਹਾਂ ਅੰਕੜੇ ਪੇਸ਼ ਕਰਨਗੇ ਕਿ ਕੀ ਭਵਿੱਖ 'ਚ ਪਾਰਟੀਆਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਜਾਂ ਸਥਾਨਕ ਉਮੀਦਵਾਰਾਂ ਨੂੰ ਹੀ ਮੈਦਾਨ 'ਚ ਉਤਾਰਨਾ ਚਾਹੀਦਾ। ਉਂਝ ਜਿਹੜੇ ਲੋਕ ਨੇ ਅੱਜ ਕੱਲ੍ਹ, ਉਹ ਵੀ ਇਹ ਗੱਲਾਂ ਦੇਖਦੇ ਨੇ ਕਿ ਜਿਹੜੇ ਦੂਸਰੇ ਹਲਕਿਆਂ ਤੋਂ ਆਏ ਹੋਏ ਲੀਡਰ ਹੁੰਦੇ ਨੇ, ਨਾ ਉਹਨਾਂ ਦਾ ਪੱਕਾ ਘਰ ਹੁੰਦਾ, ਨਾ ਉਹਨਾਂ ਦਾ ਪੱਕਾ ਟਿਕਾਣਾ। ਸੰਨੀ ਦਿਓਲ ਦੀ ਉਦਾਹਰਨ ਸਾਡੇ ਸਾਹਮਣੇ ਹੈ। ਸੰਨੀ ਦਿਓਲ ਬੜੇ ਸ਼ਾਨੋ ਸ਼ੌਕਤ ਨਾਲ ਪੰਜਾਬੀਆਂ ਨੇ ਜਿਤਾ ਕੇ ਭੇਜੇ। ਧਰਮਿੰਦਰ ਵੀ ਵੱਡੀਆਂ ਵੱਡੀਆਂ ਸਿਆਸੀ ਗੱਪਾਂ ਮਾਰ ਕੇ ਗਏ ਗੁਰਦਾਸਪੁਰ 'ਚ। ਸੰਨੀ ਦਿਓਲ ਨੇ ਵੀ ਵੱਡੇ ਵੱਡੇ ਸਿਆਸੀ ਸੁਪਨੇ ਵਿਖਾਏ punjab ਦੇ ਲੋਕਾਂ ਨੂੰ, ਪਰ ਜਿੱਤਣ ਤੋਂ ਬਾਅਦ ਉਹ ਇੰਜ ਗੁਰਦਾਸਪੁਰ ਆਏ ਜਿਵੇਂ ਗਰੀਬ ਵਿਅਕਤੀ ਘੁੰਮਣ ਫਿਰਨ ਲਈ ਸ਼ਿਮਲੇ ਜਾਂਦਾ ਹੈ, ਸੋ ਕਦੀ ਜ਼ਿੰਦਗੀ 'ਚ ਇੱਕ ਅੱਧੀ ਵਾਰੀ। ਸੋ ਸੰਨੀ ਦਿਓਲ ਦੇ ਗੇੜੇ ਵੀ ਬਹੁਤ ਘੱਟ ਲੱਗੇ ਗੁਰਦਾਸਪੁਰ ਦੇ ਵਿੱਚ। ਸੰਨੀ ਦਿਓਲ ਦੇ ਤਜਰਬੇ ਨੇ ਵੀ ਪੰਜਾਬੀਆਂ ਨੂੰ ਦੂਸਰੇ ਜਿਹੜੇ ਬਾਹਰਲੇ ਕੈਂਡੀਡੇਟ ਨੇ, ਜਿਨ੍ਹਾਂ ਨੂੰ ਅਸੀਂ ਪੈਰਾਸ਼ੂਟ ਵੀ ਕਹਿ ਦਿੰਦੇ ਹਾਂ, ਅੱਜ ਕੱਲ੍ਹ ਤਾਂ ਡਰੋਨ ਕੈਂਡੀਡੇਟ ਵੀ ਕਹਿ ਦਿੰਦੇ ਨੇ, ਸੋ ਉਹਨਾਂ ਤੇ ਭਰੋਸਾ ਘਟਾਇਆ। ਅਜਿਹੇ ਹਾਲਾਤਾਂ 'ਚ congress ਨੇ ਕਿਹੜੀ ਰਣਨੀਤੀ ਦੇ ਤਹਿਤ ਇਹ ਉਮੀਦਵਾਰ ਭੇਜੇ ਨੇ, ਇਹ ਤਾਂ congress ਜਾਣਦੀ ਹੈ, ਪਰ ਪ੍ਰਤੀਤ ਇੰਜ ਹੁੰਦਾ ਕਿ ਕਈ ਜਗ੍ਹਾ congress ਕੋਲੇ ਤਕੜੇ ਉਮੀਦਵਾਰ ਨਹੀਂ ਸੀ, ਇਸ ਕਰਕੇ ਮਜਬੂਰੀ 'ਚ ਉਹਨਾਂ ਨੂੰ ਦੂਜੇ ਉਮੀਦਵਾਰ ਭੇਜਣੇ ਪਏ। ਜਿਵੇਂ ਲੁਧਿਆਣਾ 'ਚ, ਲੁਧਿਆਣੇ 'ਚ ਫੁੱਟ ਬਹੁਤ ਜ਼ਿਆਦਾ ਸੀ, ਇਸ ਕਰਕੇ ਰਾਜਾ ਵੜਿੰਗ ਭੇਜਣਾ ਪਿਆ। ਚੰਨੀ 'ਚ ਬੀਬੀ ਕਰਮਜੀਤ ਚੌਧਰੀ ਹਾਰ ਗਏ ਸੀ, congress ਕੋਲੇ ਕੋਈ ਚੰਗਾ ਕੈਂਡੀਡੇਟ ਨਹੀਂ ਸੀ ਜਿਹੜਾ ਸੰਗਠਨ ਨੂੰ ਵੀ ਭਾਵੇ। ਉਂਝ congress 'ਚ ਗੁੱਟਬਾਜ਼ੀ ਵੀ ਕਿਤੇ ਨਾ ਕਿਤੇ ਇਸ ਗੱਲ ਦੀ ਗਵਾਹ ਹੈ ਕਿ ਗੁੱਟਬਾਜ਼ੀ ਕਰਕੇ ਵੀ ਕਈ ਉਮੀਦਵਾਰ ਆਪਣੀਆਂ ਸੀਟਾਂ ਤੋਂ ਟਿਕਟ ਨਹੀਂ ਲੈ ਸਕੇ ਤੇ ਉਹਨਾਂ ਨੂੰ ਦੂਸਰੀਆਂ ਸੀਟਾਂ ਤੇ ਭੇਜਿਆ ਗਿਆ। ਇਹ ਤਜਰਬਾ ਜਿਹੜਾ ਹੈ, ਇਹ ਖੋਜ ਦੀ ਤਰ੍ਹਾਂ ਇਸ ਵਾਰ ਕੰਮ ਕਰੂਗਾ। ਅਗਰ ਇਹ ਤਜਰਬਾ ਫੇਲ ਹੋਇਆ ਤੇ ਫਿਰ ਭਵਿੱਖ 'ਚ ਪੋਲੀਟੀਕਲ ਪਾਰਟੀਆਂ ਨੂੰ ਸਬਕ ਲੈਣ ਦੀ ਲੋੜ ਪੈਣੀ ਹੈ। ਅਗਰ ਇਹ ਤਜਰਬਾ ਕਾਮਯਾਬ ਹੋ ਗਿਆ ਤੇ ਫਿਰ ਇਹ ਅਚਾਨਕ ਹੀ ਪੋਲੀਟੀਕਲ ਪਾਰਟੀਆਂ ਵਾਲੇ ਇਸ ਤਰ੍ਹਾਂ ਕਰਿਆ ਕਰਨਗੇ, ਕਿਉਂਕਿ ਪਾਰਟੀਆਂ ਨੂੰ ਜਿੱਤ ਚਾਹੀਦੀ ਹੈ। ਜਿਹੜਾ ਤਜਰਬਾ ਜਿੱਤ ਦਵਾਵੇ, ਪਾਰਟੀਆਂ ਉਸੇ ਤਜਰਬੇ ਤੇ ਚੱਲਦੀਆਂ ਨੇ। ਫਿਲਹਾਲ ਇੱਕ ਵਾਰ ਫੇਰ ਕੱਲ੍ਹ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ ਕਿ ਕਿਵੇਂ congress ਪਾਰਟੀ ਨੇ ਰਵਨੀਤ ਬਿੱਟੂ ਨੂੰ ਆਪਣੀ ਨੱਕ ਦਾ ਸਵਾਲ ਬਣਾ ਲਿਆ, ਮੁੱਛ ਦਾ ਸਵਾਲ ਬਣਾ ਲਿਆ। congress ਪਾਰਟੀ ਚਾਹੁੰਦੀ ਹੈ ਕਿ ਜੋ ਮਰਜ਼ੀ ਹੋ ਜਾਏ, ਰਵਨੀਤ ਬਿੱਟੂ ਨਾ ਜਿੱਤੇ। ਇਹਦੇ ਲਈ congress ਪਾਰਟੀ ਦੀ ਯੋਜਨਾ ਕੀ ਹੈ? ਕੱਲ ਮੁੱਦੇ ਦੀ ਗੱਲ ਤੇ ਇਸੇ ਵਿਸ਼ੇ ਤੇ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ।